ਬੀਤੇ ਦਿਨੀ ਫਗਵਾੜਾ ਦੀ ਮਸ਼ਹੂਰ ਐੱਸ-ਸੁਧੀਰ ਸਵੀਟ ਸ਼ਾਪ ਤੇ ਹੋਈ ਗੋਲੀਬਾਰੀ ਦੇ ਮਾਮਲੇ ਵਿੱਚ ਫਗਵਾੜਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਗੋਲੀਆਂ ਚਲਾਉਣ ਵਾਲੇ 4 ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਐਸਪੀ ਦਫ਼ਤਰ ਫਗਵਾੜਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਐਫਆਈਆਰ ਦਰਜ ਕਰਨ ਤੋਂ ਬਾਅਦ ਵੱਖ-ਵੱਖ ਪੁਲਿਸ ਟੀਮਾਂ ਬਣਾ ਕੇ ਗੰਭੀਰਤਾ ਨਾਲ ਜਾਂਚ ਸ਼ੁਰੂ ਕੀਤੀ ਗਈ ਸੀ ਤੇ ਇਸ ਜਾਂਚ ਤੋਂ ਬਾਅਦ ਪੁਲਿਸ ਨੇ ਰੁਪਿੰਦਰ ਸਿੰਘ ਉਰਫ ਪਿੰਦਾ ਪੁੱਤਰ ਸੁਖਬੀਰ ਸਿੰਘ ਵਾਸੀ ਪਿੰਡ ਮਹੇੜੂ, ਸੁਖਰਾਜ ਸਿੰਘ ਉਰਫ ਸੁੱਖਾ ਪੁੱਤਰ ਹਰਦੀਪ ਸਿੰਘ ਵਾਸੀ ਬੀੜ ਪੁਆਧ, ਕਮਲਪ੍ਰੀਤ ਸਿੰਘ ਉਰਫ ਪੀਤਾ ਪੁੱਤਰ ਅਵਤਾਰ ਸਿੰਘ ਵਾਸੀ ਸੰਧਵਾਂ ਅਤੇ ਹਰਜੀਤ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਪਿੰਡ ਖੇੜਾ ਨੂੰ ਗ੍ਰਿਫਤਾਰ ਕਰ ਲਿਆ ਹੈ। ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਖੁਲਾਸਾ ਕੀਤਾ ਕਿ ਪੁਲਿਸ ਨੇ ਇਨ੍ਹਾਂ ਪਾਸੋਂ ਦੋ ਕਾਰਾਂ ਵੀ ਬਰਾਮਦ ਕੀਤੀਆਂ ਹਨ। ਉਨ੍ਹਾਂ ਦੱਸਿਆ ਕਿ ਦੌਰਾਨੇ ਪੁੱਛਗਿੱਛ ਦੋਸ਼ੀਆਂ ਨੇ ਮੰਨਿਆ ਕਿ ਉਨ੍ਹਾਂ ਨੇ ਕਪੂਰਥਲਾ, ਮੁਕੰਦਪੁਰ ਅਤੇ ਬਹਿਰਾਮ ਵਿਖੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਇਨ੍ਹਾਂ ਦੋਸ਼ੀਆਂ ਨੇ ਆਪਣੇ ਨਾਲ ਦੋ ਹੋਰ ਸਾਥੀਆਂ ਦਾ ਨਾਮ ਵੀ ਲਿਆ ਹੈ, ਜਿਨ੍ਹਾਂ ਨੂੰ ਵੀ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਗ੍ਰਿਫਤਾਰ ਦੋਸ਼ੀਆਂ ਪਾਸੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਐਸਐਸਪੀ ਮੁਤਾਬਕ ਪੁਲਿਸ ਨੂੰ ਇਸੇ ਗਿਰੋਹ ਦੇ ਮੁੱਖ ਲੀਡਰ ਬਾਰੇ ਵੀ ਸੂਚਨਾ ਪ੍ਰਾਪਤ ਹੋ ਚੁੱਕੀ ਹੈ ਤੇ ਉਸ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਉਨ੍ਹਾਂ ਸਮੂਹ ਜ਼ਿਲ੍ਹੇ ਦੇ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਪੁਲਿਸ ਉਨ੍ਹਾਂ ਦੀ ਸੁਰੱਖਿਆ ਲਈ ਵਚਨਬੱਧ ਹੈ ਤੇ ਜ਼ਿਲ੍ਹੇ ਦੇ ਵਾਸੀ ਵੀ ਪੁਲਿਸ ਨਾਲ ਪੂਰਨ ਸਹਿਯੋਗ ਕਰਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਚਲਾਈ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ 12 ਤਰੀਕ ਤੜਕੇ ਐੱਸ-ਸੁਧੀਰ ਸ਼ਾਪ ਦੇ ਉੱਤੇ ਜੋ ਫਾਇਰਿੰਗ ਹੋਈ ਸੀ, ਉਹ ਫਾਇਰਿੰਗ ਕੇਸ ਟਰੇਸ ਕਰ ਲਿਆ ਗਿਆ ਹੈ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। 12 ਤਰੀਕ ਸਵੇਰੇ 6:45 ਤੋਂ 7 ਵਜੇ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕੁਝ ਅਣਪਛਾਤੇ ਲੋਕਾਂ ਨੇ ਐੱਸ-ਸੁਧੀਰ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਹੈ। ਤੁਰੰਤ ਇਹ 'ਤੇ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਸਾਹਿਬਾਨ ਪਹੁੰਚੇ ਨੇ। ਤੁਰੰਤ ਹੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਤੇ ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ। ਤੇ ਇਹਦੇ ਵਿੱਚ ਜਿਹੜੀ ਜੁਆਇੰਟ ਟੀਮਾਂ ਬਣਾਈਆਂ ਗਈਆਂ ਕਪੂਰਥਲਾ ਪੁਲਿਸ ਦੀ, ਫਗਵਾੜਾ ਪੁਲਿਸ ਦੀ, ਜਿਹਦੀ ਨਿਗਰਾਨੀ ਐਸਪੀ ਡੀ ਸਾਹਿਬ ਤੇ ਐਸਪੀ ਫਗਵਾੜਾ ਸਾਹਿਬ ਵੱਲੋਂ ਕੀਤੀ ਗਈ ਹੈ। ਕੱਲ ਕਪੂਰਥਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹਨਾਂ ਦਾ ਨਾਮ ਹੈਗਾ ਰੁਪਿੰਦਰ ਸਿੰਘ ਉਰਫ ਪਿੰਦਾ ਵਾਸੀ ਮਹੇੜੂ, ਸੁਖਰਾਜ ਸਿੰਘ ਸੁੱਖਾ ਵਾਸੀ ਬੀੜ ਪੁਆਧ, ਕਮਲਪ੍ਰੀਤ ਸਿੰਘ ਉਰਫ ਪੀਤਾ ਵਾਸੀ ਸੰਧਵਾਂ ਬਹਿਰਾਮ ਤੋਂ ਅਤੇ ਹਰਜੀਤ ਸਿੰਘ ਵਾਸੀ ਖੇੜਾ ਥਾਣਾ ਸਤਨਾਮਪੁਰੇ ਤੋਂ। ਇਹ ਚਾਰ ਮੁੱਖ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ। ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਲਖਨ ਕਲਾਂ ਦੇ ਵਿੱਚ ਜਿਹੜੀ ਗੱਡੀਆਂ ਵਰਤੀਆਂ, ਹਿਊਂਡਈ ਜਿਹੜੀ ਵੈਨਿਊ ਗੱਡੀ ਤੇ ਹਿਊਂਡਈ ਵਰਨਾ ਗੱਡੀ, ਉਹ ਅਸੀਂ ਰਿਕਵਰ ਕਰ ਲਈਆਂ ਹਨ। ਤਾਂ ਜਿਹੜਾ ਐੱਸ-ਸੁਧੀਰ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਸੀ, ਉਹਦੇ ਪਿੱਛੇ ਵੀ ਇਹਨਾਂ ਨੇ ਜਿਹੜੀ ਆਪਣੀ ਗੱਡੀਆਂ ਵਰਤੀਆਂ ਉਹ ਇਹੀ ਸਨ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਜਿਹੜੀ ਲਖਨ ਕਲਾਂ ਦੇ ਵਿੱਚ ਫਾਇਰਿੰਗ ਕੀਤੀ ਸੀ, ਆਹੀ ਮੁੱਖ ਦੋਸ਼ੀਆਂ ਵੱਲੋਂ ਕੀਤੀ ਗਈ ਸੀ, ਜਿਹੜੀ ਕਿ 8 ਤਰੀਕ ਨੂੰ ਕੀਤੀ ਸੀ ਤੇ 12 ਤਰੀਕ ਨੂੰ ਸਵੇਰੇ ਇਹਨਾਂ ਦੇ ਗਰੁੱਪ ਵੱਲੋਂ ਹੀ ਇਹਨਾਂ ਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਹੈ ਮੁੱਖ ਜਿਹੜੇ ਫਾਇਰਰ ਦੇ ਵਿੱਚ ਸੀਗਾ, ਤੇ ਇਹਦੇ ਨਾਲ ਜਿਹੜਾ ਸਾਰਾ ਲੌਜਿਸਟੀਕਲ ਸਪੋਰਟ ਤੇ ਹੋਰ ਸਪੋਰਟ ਜਿਹੜਾ ਹੈਗਾ ਬਾਕੀ ਦੋਸ਼ੀਆਂ ਵੱਲੋਂ ਹੀ ਦਿੱਤਾ ਗਿਆ ਸੀ। ਇਹਨਾਂ ਦੀ ਪੁੱਛਗਿੱਛ ਤੋਂ ਜਿਹੜਾ ਰਿੰਗ ਲੀਡਰ ਇਹਨਾਂ ਦਾ, ਉਹਦੀ ਵੀ ਸ਼ਨਾਖਤ ਹੋ ਗਈ ਹੈ ਤੇ ਉਹਦੇ ਵਿੱਚ ਵੀ ਜਿਹੜਾ ਕਪੂਰਥਲਾ ਪੁਲਿਸ ਪੂਰੀ ਮੁਸਤੈਦੀ ਨਾਲ ਉਹਨੂੰ ਛੇਤੀ ਛੇਤੀ ਅਰੈਸਟ ਕਰਨ 'ਚ ਲੱਗੀ ਹੋਈ ਹੈ। ਇਹਨਾਂ ਦੇ ਇਸ ਤੋਂ ਇਲਾਵਾ ਮੁੱਢਲੀ ਜਿਹੜੀ ਪੁੱਛਗਿੱਛ 'ਚ ਦੋਸ਼ੀਆਂ ਨੇ ਆ ਵੀ ਕਬੂਲ ਕੀਤਾ ਹੈ ਕਿ ਤਕਰੀਬਨ 15 ਤੋਂ 20 ਦਿਨ ਪਹਿਲਾਂ ਜਿਹੜੀ ਬਹਿਰਾਮ ਦੇ ਵਿੱਚ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਉਹ ਵੀ ਇਹਨਾਂ ਨੇ ਹੀ ਕਰਾਈ ਸੀ ਅਤੇ ਉਸ ਤੋਂ ਪਹਿਲਾਂ ਮੁਕੰਦਪੁਰ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਸੀ ਤਕਰੀਬਨ 2 ਮਹੀਨੇ ਪਹਿਲਾਂ, ਉਹ ਵੀ ਇਸੀ ਗਰੁੱਪ ਨੇ ਕਰਾਈ ਸੀ। ਸਾਨੂੰ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲੈ ਰਹੇ ਹਾਂ, ਸਾਨੂੰ ਪੂਰਾ ਭਰੋਸਾ ਹੈ ਕਿ ਇਲਾਕੇ ਦੇ ਵਿੱਚ ਜਿਹੜੀ ਹੋਰ ਵੀ ਵਾਰਦਾਤਾਂ ਟਰੇਸ ਹੋਣ ਦੇ ਪੂਰੇ ਪੂਰੇ ਇਹਦੇ ਨਾਲ ਚਾਂਸਸ ਹਨ ਤੇ ਉਹਦੇ ਉੱਤੇ ਅਸੀਂ ਡੂੰਘਾਈ ਨਾਲ ਜਿਹੜੀ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ।
ਤੇ ਸਰ, ਸੁਧੀਰ ਸਵੀਟਸ ਫਗਵਾੜਾ, ਇਹਨਾਂ ਦੇ ਤੇ ਇਹਨਾਂ ਦੇ ਕਿਸ ਕਾਰਨ, ਕੀ ਕਾਰਨ ਹੋਇਆ ਸੀ?
ਇੱਥੇ ਕੀ ਕਾਰਨ ਰਿਹਾ ਜੀ ਫਾਇਰਿੰਗ?
ਜਿਵੇਂ ਕਿ ਮੈਂ ਦੱਸਿਆ, ਜਿਹੜਾ ਰਿੰਗ ਲੀਡਰ ਹੈਗੇ ਆ, ਕਿਉਂਕਿ ਇਹ ਜਿਹੜਾ ਕਾਰਨ ਤੇ ਜਿਹੜਾ ਪਿੱਛੇ ਕੀ ਮੋਟਿਵ ਸੀਗਾ ਉਹ ਕਨਸਪੀਰੇਟਰਸ ਦਾ ਹੁੰਦਾ ਹੈਗਾ। ਜੋ ਅਸੀਂ ਬੰਦੇ ਫੜੇ ਆ ਉਹ ਐਗਜ਼ੀਕਿਊਟਰ ਸੀਗੇ ਤੇ ਪਿੱਛੇ ਅਸੀਂ ਮੇਨ ਰਿੰਗ ਲੀਡਰ ਨੂੰ ਅਸੀਂ ਛੇਤੀ ਫੜਾਂਗੇ ਤੇ ਇਸ ਗੱਲ ਦਾ ਵੀ ਅਸੀਂ ਤੁਹਾਨੂੰ ਜਿਹੜਾ ਖੁਲਾਸਾ ਕਰਾਂਗੇ।
ਸਰ, ਜਿਹੜੀ ਗੱਡੀਆਂ ਹੈਗੀਆਂ ਉਹ ਕਿਹਨਾਂ ਦੀ, ਇਹਨਾਂ ਦੀ ਆਪਣੀਆਂ ਜੀ, ਉਹ ਵੀ ਕੋਈ ਖੋਹ ਕੀਤੀਆਂ ਸੀ?
ਨਹੀਂ, ਇਹ ਗੱਡੀਆਂ ਇਹਨਾਂ ਦੀ ਆਪਣੀ ਹੈਗੀਆਂ ਤੇ ਹੋਰ ਵੀ ਇਹਨਾਂ ਦੀ ਗੱਡੀਆਂ ਅਸੀਂ ਆਇਡੈਂਟੀਫਾਈ ਕਰ ਲਈਆਂ, ਉਹ ਵੀ ਅਸੀਂ ਛੇਤੀ ਜ਼ਬਤ ਕਰਾਂਗੇ।
ਸਰ, ਇਹਦਾ ਸਟਾਈਲ ਕੀ ਹੈ? ਜਿੱਦਾਂ ਇੱਥੇ ਟੂ ਵੀਲਰ ਸਾਨੂੰ ਦਿਖਦਾ ਪਿਆ ਸੀਸੀਟੀਵੀ ਦੇ ਵਿੱਚ ਕਿ ਟੂ ਵੀਲਰ ਤੇ ਆਏ ਹੈਗੇ, ਤੇ ਗੱਡੀਆਂ ਕਿੱਥੇ ਲਾਉਂਦੇ ਸੀ ਤੇ ਟੂ ਵੀਲਰ ਕਿਵੇਂ ਲਾਉਂਦੇ?
ਨਹੀਂ, ਬਿਲਕੁਲ ਕ੍ਰਿਮੀਨਲ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਉਹ ਕੋਈ ਸਬੂਤ ਨਾ ਛੱਡੇ ਤੇ ਵੱਧ ਤੋਂ ਵੱਧ ਜਿਹੜਾ ਆਪਣੀ ਆਇਡੈਂਟੀਟੀ ਨੂੰ ਜਾਂ ਆਪਣੀ ਜਿਹੜਾ ਮੂਵਮੈਂਟ ਹੈ ਉਹਨੂੰ ਮਾਸਕ ਕਰੇ ਤੇ ਆਬਵੀਅਸਲੀ ਤਾਂ ਹੀ ਜਿਹੜਾ ਇਹ ਸਕੂਟੀ ਲੈ ਕੇ ਆਏ ਸੀਗੇ ਤੇ ਆਪਣੀ ਗੱਡੀਆਂ ਇਹਨਾਂ ਨੇ ਪਿੱਛੇ ਖਿਲਾਰਤੀਆਂ ਸੀ।